ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ lokcrimetv। ਅੱਜ ਤਰਨ ਤਾਰਨ ਦੇ ਸਦਰ ਥਾਣੇ ਦੇ ਬਾਹਰ ਆਰ ਐਮ ਪੀ ਆਈ ਵੱਲੋਂ ਜੋ ਧਰਨਾ ਲਗਾਇਆ ਗਿਆ ਵਾ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਉਹਨਾਂ ਦੀਆਂ ਮੰਗਾਂ ਤੇ ਕੀ ਉਹਨਾਂ ਦੀਆਂ ਮੁਸ਼ਕਲਾਂ ਆ ਰਹੀਆਂ ਹਨ।
ਚੋਰਾਂ ਨੂੰ ਨਾ ਫੜਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਨਾਲ ਰਹੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰੀ ਨਾ ਫੜਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਾ ਜਿੰਦਾਬਾਦ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਪ੍ਰਗਟ ਸਿੰਘ ਜਾਮਾ ਰਾਏ, ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ।
ਤੇ ਸਰ, ਕੀ ਮਸਲਾ ਹੈਗਾ ਜਿਹੜਾ ਸਦਰ ਥਾਣੇ ਦੇ ਬਾਹਰ ਜਿਹੜਾ ਧਰਨਾ ਲਗਾਇਆ ਗਿਆ?
ਧਰਨਾ ਇਸ ਕਰਕੇ ਲਾਇਆ ਗਿਆ ਵਾ ਕਿ ਇਸ ਵੇਲੇ ਤੁਸੀਂ ਸਾਰੇ ਜਾਣਦੇ ਜੇ ਵੀ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਆ ਬਹੁਤ ਮਾੜੀ ਆ। ਰੋਜ਼ ਕਤਲ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਲੋਕਾਂ ਕੋਲੋਂ ਫਿਰੌਤੀਆਂ ਵਸੂਲੀਆਂ ਜਾ ਰਹੀਆਂ। ਉਹਦੇ ਖਿਲਾਫ ਜਦੋਂ ਲੋਕ ਥਾਣੇ ਦੇ ਵਿੱਚ ਆਉਂਦੇ ਆ ਤੇ ਇੱਥੇ ਜਿਹੜੀ ਆ ਗੱਲਬਾਤ ਸੁਣੀ ਨਹੀਂ ਜਾਂਦੀ ਤੇ ਕਿਹਾ ਜਾ ਰਿਹਾ ਵੀ ਸਾਡੇ ਕੋਲ ਮੁਲਾਜ਼ਮ ਨਹੀਂ, ਸਾਡੇ ਕੋਲ ਪੁਲਿਸ ਹੈ ਨਹੀਂ, ਤੇ ਨਾ ਹੀ ਐਫ ਆਈ ਆਰ ਦਰਜ ਕੀਤੀ ਜਾਂਦੀ ਆ, ਲੋਕਾਂ ਨੂੰ ਟਾਲਮਟੋਲ ਕੀਤਾ ਜਾਂਦਾ। ਤੇ ਇੱਕ ਪਾਸੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਰੋਜ਼ ਦਾਅਵੇ ਕਰਦੀ ਆ ਕਿ ਅਸੀਂ ਬਹੁਤ ਸਾਰੀ ਨੌਜਵਾਨਾਂ ਦੀ ਭਰਤੀ ਕਰ ਲਈ ਆ, ਬੜੇ ਲੋਕਾਂ ਨੂੰ ਭਰਤੀ ਕਰ ਲਿਆ, ਪਰ ਅਸੀਂ ਜਦੋਂ ਥਾਣੇ ਦੇ ਵਿੱਚ ਆਉਂਦੇ ਆ ਕੋਈ ਮੁਲਾਜ਼ਮ ਸਾਨੂੰ ਮਿਲਦਾ ਨਹੀਂ। ਇਸੇ ਤਰੀਕੇ ਦੇ ਨਾਲ ਸਾਡਾ ਦਫ਼ਤਰ ਆ ਪਾਰਟੀ ਦਾ, ਉਹਦੀ ਸਤਾਈ ਅਠਾਈ ਅਹ ਪਿਛਲੇ ਮਹੀਨੇ ਦੀ ਅਹ ਰਾਤ ਨੂੰ ਜਿਹੜੇ ਆ ਅਹ ਚੋਰਾਂ ਨੇ ਆ ਕੇ ਅਹ ਤਿੰਨ ਦਰਾਂ ਭੰਨ ਕੇ ਵਿੱਚ ਵੜ ਕੇ ਜਿਹੜਾ ਉਹ ਅਹ ਬਹੁਤ ਸਾਰੀਆਂ ਸਾਡਾ ਜਿਹੜਾ ਨੁਕਸਾਨ ਕੀਤਾ, ਲੁੱਟ ਕੇ ਲੈ ਗਏ ਆ। ਤੇ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਇਹ ਥਾਣੇ 'ਚ ਆਏ ਆ ਤੇ ਥਾਣੇ 'ਚ ਉਹ ਬੀਬੀ ਕਹਿੰਦੀ ਸੀ ਵੀ ਮੈਂ ਇਕੱਲੀ ਆ, ਇੱਥੇ ਕੋਈ ਮੁਲਾਜ਼ਮ ਹੈ ਨਹੀਂਗਾ। ਉਹਦੇ ਤੋਂ ਬਾਅਦ ਦੇ ਵਿੱਚ ਐਫ ਆਈ ਆਰ ਕਰ ਲਈ ਵੀ ਅਗਲੇ ਦਿਨ ਆ ਕੇ ਬਿਆਨ ਦਰਜ ਕਰਾ ਜਾਓ। ਅਗਲੇ ਦਿਨ ਬਿਆਨ ਦਰਜ ਕਰਾ ਗਏ ਆ ਤੇ ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਸੰਬੰਧਿਤ ਐਸਆਈ ਆ ਉਹਨੂੰ ਪੁੱਛਿਆ ਵੀ ਸਾਡੀ ਕਾਰਵਾਈ ਕੀ ਕੀਤੀ ਆ, ਉਹ ਕਹਿੰਦਾ ਜੀ ਮੈਨੂੰ ਡਿਪਟੀ ਸਾਹਿਬ ਨੇ ਡੱਕਿਆ ਵੀ ਇਹਦੇ ਤੇ ਕੋਈ ਕਾਰਵਾਈ ਨਹੀਂ ਕਰਨੀ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਨਵੇਂ ਐਸਐਚਓ ਆ ਗਿਆ, ਉਹਨਾਂ ਨੂੰ ਉਹਨਾਂ ਨੇ ਫਿਰ ਕਿਹਾ ਵੀ ਐਫ ਆਈ ਆਰ ਅਸੀਂ ਦਰਜ ਕਰ ਲੈਂਦੇ ਆ, ਕਾਪੀ ਤੁਹਾਨੂੰ ਦੇ ਦਿੰਦੇ ਆ, ਪਰ ਉਹਦੇ ਤੋਂ ਬਾਅਦ ਚ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ। ਜਿਸ ਕਰਕੇ ਅੱਜ ਅਸੀਂ ਧਰਨਾ ਲਾਉਣ ਲਈ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਪ੍ਰੈਸ 'ਚ ਦੇ ਕੇ ਇਹਨਾਂ ਦੇ ਸੀਆਈਡੀ ਵਾਲਿਆਂ ਨਾਲ ਗੱਲ ਕਰਕੇ ਵੀ ਆਹ ਤੁਹਾਡੇ ਜਿਹੜੇ ਆ ਅਸੀਂ ਨਹੀਂ ਤੇ ਮਜਬੂਰ ਹੋਵਾਂਗੇ ਪੰਦਰਾਂ ਦਿਨਾਂ ਨੂੰ ਧਰਨਾ ਲਾਉਣ ਲਈ। ਤੇ ਅੱਜ ਆਏ ਆ ਤੇ ਅੱਜ ਕਹਿੰਦੇ ਵੀ ਥਾਣੇ 'ਚ ਨਾ ਐਸਐਚਓ ਆ ਨਾ ਕੋਈ ਮੁਲਾਜ਼ਮ ਆ। ਇਹ ਵਿਹਾਰ ਆ ਪੁਲਿਸ ਦਾ। ਤੇ ਇਸ ਕਰਕੇ ਜਿਹੜਾ ਧਰਨਾ ਆ ਵੀ ਲੋਕਾਂ ਨੂੰ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਆ ਉਹਨੂੰ ਸੁਧਾਰਿਆ ਜਾਵੇ, ਲੁੱਟਾਂ ਖੋਹਾਂ ਚੋਰੀਆਂ ਬੰਦ ਕੀਤੀਆਂ ਜਾਣ, ਡਾਕੇ ਮਾਰਨੇ ਬੰਦ ਕੀਤੇ ਜਾਣ, ਲੋਕਾਂ ਦੇ ਰੋਜ਼ ਹੋ ਰਹੇ ਕਤਲੇ ਬੰਦ ਹੋਣ ਤੇ ਜਿਹੜਾ ਵਾ ਲੋਕਾਂ ਦੇ ਮਸਲੇ ਹੱਲ ਕੀਤੇ ਜਾਣ, ਪੁਲਿਸ ਸਮੇਂ ਸਿਰ ਕਾਰਵਾਈ ਕਰੇ। ਨਸ਼ਿਆਂ ਦਾ ਐਡਾ ਵੱਡਾ ਕਾਰੋਬਾਰ ਵੱਧ ਗਿਆ ਵੀ ਇਸ ਵੇਲੇ ਬੁਰੀ ਹਾਲਤ ਆ। ਹਰ ਹਰ ਅ, ਦਿਨ ਪੰਜਾਬ ਦੇ ਵਿੱਚ ਤਿੰਨ ਮੌਤਾਂ, ਚਾਰ ਮੌਤਾਂ ਜਿਹੜੀਆਂ ਵੀਹ ਬਾਈ ਸਾਲ ਦੇ, ਅਠਾਰਾਂ ਸਾਲ ਦੇ ਨੌਜਵਾਨਾਂ ਦੀਆਂ ਹੋ ਰਹੀਆਂ। ਤੇ ਜਦੋਂ ਪੁਲਿਸ ਦਾ ਇਹ ਹਾਲ ਹੋਊਗਾ ਨਾ ਨਸ਼ਿਆਂ ਤੇ ਠੱਲ ਪਊਗੀ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਜਿਹੜਾ ਵਾ ਇਹ ਇਹ ਐਮਐਲਏ ਦੇ ਮੁਤਾਬਕ ਜਿਹੜਾ ਸਾਰਾ ਕੁਝ ਚੱਲਦਾ ਇਹਨੂੰ ਹਟਾਵਾਂਗੇ। ਅੱਜ ਵੀ ਐਮਐਲਏ ਦੇ ਮੁਤਾਬਕ ਐਸਐਚਓ ਉਹ ਲਾਉਂਦਾ, ਡਿਪਟੀ ਉਹ ਲਾਉਂਦਾ ਤੇ ਉਹਨਾਂ ਮੁਤਾਬਕ ਕੰਮ ਹੁੰਦਾ, ਕਾਨੂੰਨ ਆਪਣਾ ਕਾਨੂੰਨ ਅਨੁਸਾਰ ਕੰਮ ਨਹੀਂ ਕਰਦਾ। ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਆ ਤੇ ਲੋਕ ਪ੍ਰਸ਼ਾਸਨ ਦੇ ਖਿਲਾਫ ਅੱਜ ਧਰਨਾ ਲਾ ਕੇ ਬੈਠੇ ਆ। ਉਦੋਂ ਤੱਕ ਬਹਿਣਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਕੀ ਨਾਮ
ਮੈਂ ਮੁਖਤਾਰ ਸਿੰਘ ਮੱਲਾ, ਜ਼ਿਲ੍ਹਾ ਸਕੱਤਰ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅੱਜ ਦਾ ਧਰਨਾ ਜਿਹੜਾ ਆ, ਅਸੀਂ ਪੁਲਿਸ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ, ਨਲਾਇਕੀ ਆ ਪੁਲਿਸ ਦੀ ਜਿਹੜੀ, ਕਿਉਂਕਿ ਜਦੋਂ ਪੁਲਿਸ ਜਿਹੜੀ ਚੋਰਾਂ ਨਾਲ, ਗੈਂਗਸਟਰਾਂ ਨਾਲ ਰਲੀ ਹੋਵੇ, ਨਸ਼ਾ ਦੇ ਸ- ਸੌਦਾਗਰਾਂ ਨਾਲ ਰਲੀ ਹੋਵੇ, ਤੇ ਫਿਰ ਇਹ ਜਿਹੜਾ ਵਾ ਇਹ ਨਹੀਂ ਕੰਟਰੋਲ ਹੁੰਦਾ। ਇਸ ਵਾਸਤੇ ਅਸੀਂ ਪੁਲਿਸ ਨੂੰ ਜਿਹੜਾ ਆਪਣਾ ਅਕਸ ਸੁਧਾਰਨ ਵਾਸਤੇ ਅਸੀਂ ਪੁਲਿਸ ਨੂੰ ਪਹਿਲਾਂ ਵੀ ਕਈ ਵਾਰੀ ਮਿਲੇ ਆ ਤੇ ਪੁਲਿਸ ਜਿਹੜੀ ਆ ਉਹ ਟਸ ਤੋਂ ਮਸ ਨਹੀਂ ਹੋ ਰਹੀ। ਪੁਲਿਸ ਦਾ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕੰਮ ਬਣ ਗਿਆ ਵੀ ਜਿਵੇਂ ਪਹਿਲਾਂ ਸੁਣਦੇ ਹੁੰਦੇ ਹਾਂ, ਚੰਬਲ ਦੀ ਘਾਟੀ ਦੇ ਵਿੱਚ ਬੜਾ ਖੌਫ ਜ਼ਦਾ ਲੋਕ ਰਹਿੰਦੇ ਸੀ ਤੇ ਉੱਥੇ ਉਹ ਜਿਹੜੇ ਮਰਜ਼ੀ ਘਰ ਜਾ ਕੇ ਲੁੱਟ ਲੈਂਦੇ ਸੀ, ਜਿਹਨੂੰ ਮਰਜ਼ੀ ਮਾਰ ਦਿੰਦੇ ਸੀ, ਪਰ ਪੁਲਿਸ ਉੱਥੇ ਐਂਟਰੀ ਦੇ ਵਿੱਚ ਪਾਸ ਨਹੀਂ ਹੁੰਦੀ ਸੀ। ਇਹੀ ਹਾਲ ਸਾਡੀ ਪੁਲਿਸ ਦਾ ਇੱਥੇ ਹੋ ਗਿਆ। ਸਾਡਾ ਜ਼ਿਲ੍ਹਾ ਤਰਨਤਾਰਨ ਚੰਬਲ ਦੀ ਘਾਟੀ ਨਾਲੋਂ ਵੀ ਅੱਗੇ ਲੰਘ ਗਿਆ। ਅਸੀਂ ਕਹਿੰਦੇ ਹਾਂ ਕਿ ਜੇ ਲੋਕ ਟੈਕਸ ਭਰਦੇ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਫਰਜ਼ ਆ, ਪਰ ਜਦੋਂ ਪੁਲਿਸ ਐਫ ਆਈ ਆਰ ਹੀ ਦਰਜ ਨਾ ਕਰੇ, ਕੋਈ ਕਿਸੇ ਤੇ ਗੋਲੀ ਚਲਾਉਂਦਾ ਤਾਂ ਐਫ ਆਈ ਆਰ ਨਾ ਦਰਜ ਕਰੇ, ਕੋਈ ਆਪਣਾ ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਕ੍ਰਾਈਮ ਕਰ ਲਵੇ, ਪੁਲਿਸ ਜਿਹੜੀ ਆ ਉਹਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਉਹਨਾਂ ਨੂੰ ਠੱਲ੍ਹ ਨਾ ਪਾਵੇ, ਤੇ ਫਿਰ ਲੋਕ ਆਪ ਮੁਹਾਰੇ ਸੜਕਾਂ ਤੇ ਨਿਕਲਦੇ ਹੁੰਦੇ ਆ।
ਧਰਨਾ ਕਿੰਨਾ ਚਿਰ ਜਾਰੀ ਰਹੇਗਾ ਜੀ?
ਇਹ ਜਦ ਜਦ ਤੱਕ ਉੱਚ ਅਧਿਕਾਰੀ ਕੋਈ ਆ ਕੇ ਵਿਸ਼ਵਾਸ ਨਹੀਂ ਦਿਵਾਉਂਦਾ, ਕੋਈ ਆਣ ਕੇ ਦੱਸਦਾ ਨਹੀਂ ਵੀ ਇਹ ਮਸਲਿਆਂ ਦਾ ਹੱਲ ਕੀ ਆ, ਤੇ ਜੇ ਉਹ ਵੀ ਆਣ ਕੇ ਕਹੇ ਵੀ ਸਾਡੇ ਕੋਲ ਤੇ ਨਫਰੀ ਹੈ ਨਹੀਂ, ਸਾਡੇ ਕੋਲ ਪੁਲਿਸ ਹੈ ਨਹੀਂ, ਤੇ ਇਹ ਲੋਕਾਂ ਦਾ ਨਹੀਂ ਜਮਾ, ਇਹ ਜਿੰਨੇ ਹੈਗੇ ਉਹਨਾਂ ਨੂੰ ਕੰਮ ਕਰਨਾ ਪੈਣਾ। ਇਸ ਵਾਸਤੇ ਨਹੀਂ ਕੰਮ ਕਰਦੇ ਤੇ ਇਹ ਵੀ ਕਹਿਣ ਵੀ ਸਾਥੋਂ ਨਹੀਂ ਹੁੰਦਾ, ਰਿਜ਼ਾਈਨ ਕਰਕੇ ਘਰਾਂ ਨੂੰ ਚਲੇ ਜਾਣ। ਆਪੇ ਕੋਈ ਸਰਕਾਰ ਕੋਈ ਹੋਰ ਕਿਸੇ ਏਜੰਸੀ ਨੂੰ, ਕਿਸੇ ਹੋਰ ਪੈਰਾਮਿਲਟਰੀ ਫੋਰਸ ਨੂੰ ਲੈ ਆਊਗੀ, ਪਰ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ ਜਿਹੜੀ ਆ ਪਹਿਲਾ ਫਰਜ਼ ਆ। ਸੋ ਅਸੀਂ ਉਹਨਾਂ ਚਿਰ ਤੱਕ ਲਗਾਤਾਰ ਰੱਖਾਂਗੇ ਜਿੰਨਾ ਚਿਰ ਤੱਕ ਕੋਈ।